ਅਗਲਾ ਪੈਰਾ, ਤੁਮਹਿ ਛਾਡਿ ਕੋਈ ਅਵਰ ਨ ਧਿਯਾਊਂ। ਹੁਣ ਸਾਡਾ ਮਕਸਦ ਤਾਂ ਸਾਡੇ ਆਪਣਾ ਹੀ ਮੂਲ ਪਾਉਣਾ, ਇਹ ਹਉਮੈ ਖਤਮ ਕਰਕੇ ਆਪਣਾ ਮੂਲ, ਆਪਣੀ ਅਸਲੀਅਤ ਜਾਣਨਾ, ਉਹੀ ਤੂੰ ਆ। ਪਹਿਲਾਂ ਮਸਜਿਦਾਂ ਦੇ ਅਤੇ ਮੰਦਰਾਂ ਦੇ ਵਿੱਚ ਲੋਕ ਰੱਬ ਸਮਝਦੇ ਸੀਗੇ ਅਤੇ ਉੱਥੇ ਪੂਜਦੇ ਸੀਗੇ। ਹੁਣ ਪੱਛਮੀ ਦੇਸ਼ਾਂ ਦੇ ਵਿੱਚ, ਚਰਚਾਂ ਦੇ ਵਿੱਚ, ਅਤੇ ਉਰੇ ਤੀਜੀ ਧਿਰ ਵੀ ਖੜ੍ਹੀ ਹੋ ਗਈ, ਗੁਰਦੁਆਰਿਆਂ ਦੇ ਵਿੱਚ ਗ੍ਰੰਥ ਨੂੰ ਰੱਖ ਕੇ ਉਹਦੀ ਪੂਜਾ ਕੀਤੀ ਜਾਂਦੀ ਆ, ਉਹਦੇ ਮੂਹਰੇ ਮੱਥਾ ਟੇਕ ਕੇ ਉਹ ਤੋਂ ਅਰਦਾਸਾਂ ਮੰਗੀਆਂ ਜਾਂਦੀਆਂ ਨੇ। ਉਹ ਕਹਿੰਦੇ ਨੇ ਵੀ ਇਹ ਸਾਰੇ ਸਾਰੇ ਵਹਿਮ ਨੇ, ਕਿਸੇ ਨੂੰ ਪੂਜਣ ਦੀ ਲੋੜ ਨਹੀਂ ਹੈਗੀ। ਜੋ ਸਾਡਾ ਮੂਲ ਆ, ਅਸੀਂ ਉਹ ਪ੍ਰਾਪਤ ਕਰਨਾ, ਉਹਨੂੰ ਧਿਆਉਣਾ, ਉਹਨੂੰ ਧਿਆਨ ਦੇ ਵਿੱਚ ਲੈ ਕੇ ਆਉਣਾ। ਬਚਪਨ ਤੋਂ ਜੋ ਅਸੀਂ ਅਗਿਆਨਤਾ ਸਿੱਖੀ ਆ, ਇਹਨੂੰ ਦੂਰ ਕਰਕੇ, ਆਪਣੀ ਹਉਮੈ ਖਤਮ ਕਰਕੇ ਆਪਣੇ ਅਸਲੀਅਤ ਨੂੰ ਜਾਣਨਾ, ਸਾਡੀ ਸਿੱਖਿਆ ਨੂੰ, ਸਾਡੀ ਸੋਚ ਨੂੰ ਇਹ ਸਰੀਰ ਤੋਂ ਉੱਚਾ ਲੈ ਕੇ ਜਾਣਾ। ਉਹਨੂੰ ਛੱਡ ਕੇ ਮੈਂ ਹੋਰ ਕੋਈ ਨਾ ਪੂਜਾਂ, ਹੋਰ ਕੁਛ ਨਾ ਧਿਆਵਾਂ, ਧਿਆਨ 'ਚ ਰਹੇ ਮੇਰੇ ਵੀ ਹੋਰ ਵੀ ਕੋਈ ਧਰਮ ਦਾ ਕਰਮ ਹੁੰਦਾ। ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਜੋ ਵਰਦਾਨ, ਵਰ ਹੁੰਦਾ ਵਰਦਾਨ, ਜੋ ਜੋ ਵੀ ਵਰਦਾਨ ਮੈਂ ਚਾਹਾਂ ਉਹ ਮੈਂ ਤੇਰੇ ਤੋਂ ਪਾ ਲਵਾਂ। ਵਰਦਾਨ ਕੀ ਹੋਊਗਾ? ਸਿੱਖਿਆ ਹੀ ਹੋਊਗੀ। ਆਪਣੇ ਆਪ ਨੂੰ ਜਾਣ ਲੈਣਾ ਹੀ ਸਭ ਤੋਂ ਵੱਡਾ ਵਰਦਾਨ ਆ ਅਤੇ ਉਹੀ ਸਭ ਤੋਂ ਵੱਡੀ ਸਿੱਖਿਆ। ਉਹ ਜੋ ਚ ਉਹੀ ਉਹਨੂੰ ਇਹ ਚਾਹੁੰਦੇ ਨੇ ਅਤੇ ਉਹਨੂੰ ਉਹ ਤੇਰੇ ਤੋਂ ਹੀ ਮਿਲ ਜਾਣਾ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸ਼ਤਰ ਹਮਾਰੇ ਮਾਰੀਐ। ਜਿਹੜੇ ਸੇਵਕ ਸਿੱਖ ਨੇ, ਜਿਹੜੀ ਮੈਂ ਇਹ ਸਿੱਖਿਆ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਜਿਹੜੇ ਉਸ ਸਿੱਖਿਆ ਨੂੰ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਸੇਵਕ ਸਿੱਖ ਨੇ, ਉਹਨਾਂ ਨੂੰ ਤਾਰ ਦੇ ਅਤੇ ਉਹਨਾਂ ਦੇ ਜਿਹੜੇ ਆਪਣੇ ਮਨ ਹੀ ਉਹਨਾਂ ਦੇ ਸ਼ਤਰੂ ਨੇ ਅਸਲੀ, ਚੁਣ ਚੁਣ ਕੇ ਉਹਨਾਂ ਨੂੰ ਮਾਰ ਦੇ, ਖਤਮ ਕਰ ਦੇ, ਉਹਨਾਂ ਦੀ ਹਉਮੈ ਖਤਮ ਕਰ ਦੇ। ਉਹੀ ਥੀਮ ਚੱਲਿਆ ਰਿਹਾ। ਜੇ ਇਹਨੂੰ ਸੰਸਾਰਿਕ ਪੱਖ ਤੋਂ ਦੇਖਾਂਗੇ ਫਿਰ ਤਾਂ ਅਸੀਂ ਸਾਡੇ ਦੁਸ਼ਮਣਾਂ ਨੂੰ ਚੁਣ ਚੁਣ ਕੇ ਮਾਰਨ ਦੀ ਗੱਲ ਕਰ ਰਹੇ ਨੇ। ਹਰ ਕੋਈ ਇੱਕ ਦੂਜੇ ਦਾ ਦੁਸ਼ਮਣ ਆ। ਅਸੀਂ ਵੀ ਕਿਸੇ ਦੇ ਫਿਰ ਐਵੇਂ ਸੰਸਾਰਿਕ ਰੂਪ 'ਚ ਦੁਸ਼ਮਣ ਹੋ ਸਕਦੇ ਹਾਂ। ਉਹ ਵੀ ਇਹ ਫਿਰ ਤਾਂ ਬਾਣੀ ਪੜ੍ਹ ਕੇ ਸਾਨੂੰ ਵੀ ਮਾਰਨ ਦੀ ਕੋਈ ਮੰਨਤ ਮੰਗ ਸਕਦਾ, ਫਿਰ ਤਾਂ ਸਾਨੂੰ ਵੀ ਮਰ ਜਾਣਾ ਚਾਹੀਦਾ। ਇਹ ਸੰਸਾਰਿਕ ਦੁਸ਼ਮਣ ਦੁਸ਼ਮਣ ਨਹੀਂ ਹੁੰਦੇ। ਅਸਲ 'ਚ ਜੋ ਸਾਡੇ ਵਿਕਾਰ ਨੇ, ਸਾਡੀ ਅਗਿਆਨਤਾ ਜਾਂ ਸਾਡਾ ਮਨ, ਉਹੀ ਆ ਸਾਡਾ ਅਸਲੀ ਦੁਸ਼ਮਣ ਆ। ਉਹਨੂੰ ਹੀ ਮਾਰਨ ਦੀ ਗੱਲ ਚੱਲ ਰਹੀ ਆ ਇੱਥੇ, ਬਾਹਰੀ ਨਹੀਂ ਸਮਝਣਾ ਹੈਗਾ। ਇਹ ਸਰੀਰਕ ਲੈਵਲ 'ਤੇ ਹੈ ਹੀ ਨਹੀਂ ਗੁਰਬਾਣੀ, ਇਹ ਆਤਮਿਕ ਉਪਦੇਸ਼ ਆ। ਇੱਥੇ ਚੌਥੇ ਪੈਰੇ ਦੀ ਸਮਾਪਤੀ ਆ।